ਧੰਨਵਾਦ ਸਾਰੇ ਸਟਾਫ ਦਾ। ਤੁਸੀਂ ਮੈਡਮ ਜੀ ਹੁਣਾਂ ਕੋਲੋਂ ਬਹੁਤ ਸੋਹਣਾ, ਉਹਨਾਂ ਨੇ ਆਪਣੇ ਬਹੁਤ ਵਧੀਆ ਤਰੀਕੇ ਨਾਲ ਤੁਹਾਨੂੰ ਸਮਝਾਇਆ ਵਾ ਕਿ ਜੀ ਪੀ ਡੀ ਪੀ ਕੀ ਚੀਜ਼ ਵਾ, ਆ ਨੌਵਾਂ ਕੰਮਾਂ ਉੱਤੇ ਆਪਾਂ ਕਿਸ ਤਰੀਕੇ ਨਾਲ ਕੰਮ ਕਰ ਕਰ ਸਕਦੇ ਹਾਂ, ਉਹਨਾਂ ਬਾਰੇ ਤੁਹਾਨੂੰ ਐਨ ਵਿਸਤਾਰ ਸਹਿਤ ਜਾਣਕਾਰੀ ਦਿੱਤੀ ਹੈ। ਬਾਕੀ ਉਹਨਾਂ ਵੀ ਦੱਸਣਾ ਹੁੰਦਾ ਵਾ, ਉਹਨਾਂ ਦਾ ਤਰੀਕਾ ਆਪਣਾ ਵਾ। ਤੁਸੀਂ ਇੱਥੇ ਆਉਂਦੇ ਜੋ ਇੱਕ ਦੂਜੇ ਨਾਲ ਮਿਲਣ ਜੁਲਣ ਨਾਲ ਤੁਹਾਡਾ ਹੋਰ ਜਿਹੜਾ ਉਤਸ਼ਾਹ ਵੱਧਦਾ ਵਾ। ਬਾਕੀ ਜਿੱਦਾਂ ਸਾਡਾ ਮੇਰਾ ਆਪਣਾ ਪਿੰਡ ਵਾ, ਮੈਂ ਆਪਣੇ ਪਿੰਡ ਦੇ ਵਿੱਚ ਸਭ ਤੋਂ ਪਹਿਲਾਂ ਸਾਡੇ ਸ਼ਮਸ਼ਾਨ ਘਾਟ ਦੀ ਹਾਲਤ ਬਹੁਤ ਮਾੜੀ ਹੈ, ਕਿਉਂਕਿ ਦੋ ਹੀ ਚੀਜ਼ਾਂ ਵਾ, ਜਾਂ ਤੇ ਸਕੂਲ ਨੂੰ ਵਧੀਆ ਬਣਾਓ ਤੇ ਦੂਜਾ ਸ਼ਮਸ਼ਾਨ ਘਾਟ ਨੂੰ, ਜਿੱਥੇ ਕੋਈ ਹਰ ਇੱਕ ਆਸਿਓ ਪਾਸਿਓ ਆਉਂਦਾ। ਬਾਕੀ ਤੇ ਤੁਸੀਂ ਆਮ ਆਪਣੇ ਪਿੰਡ 'ਚ ਫਿਰਦੇ ਰਹਿੰਦੇ ਜੋ। ਸਾਡਾ ਪਿੰਡ ਜਿਹੜਾ ਵਾ ਆਮ ਤੇ ਸਾਰਾ ਬਾਈਕਾਂ ਦੇ ਉੱਤੇ ਆ ਤੇ ਹਰਿਆ ਭਰਿਆ ਵਾ, ਜਿੰਨਾ ਰੋਡ ਵਾ ਸਾਰਾ ਹੀ ਸ਼ਾਇਦ ਤੁਸੀਂ ਰਈਏ ਨੂੰ ਜਾਂਦਿਆਂ ਵੇਖੋਗੇ। ਕੁਛ ਤੇ ਬਾਬਿਆਂ ਦੀ ਬਹੁਤ ਜ਼ਿਆਦਾ ਉੱਤੇ ਅਪਾਰ ਕਿਰਪਾ ਹੋਈ ਆ, ਬਾਬਿਆਂ ਦੇ ਰੁੱਖ ਲਾਏ ਸੀ। ਬਾਕੀ ਅਸੀਂ ਆਪਣੇ ਵੱਲੋਂ ਜਿਹੜੇ ਫਲਦਾਰ ਬੂਟੇ ਲਾਏ ਆ, ਕਿਉਂਕਿ ਕੋਈ ਵੀ ਲੰਘੂਗਾ, ਕੋਈ ਭੈਣ ਭਰਾ, ਉਹ ਫਲਦਾਰ ਬੂਟੇ ਉਹਨੂੰ ਖਾਊਗਾ ਤੇ ਅਸੀਸਾਂ ਦਊਗਾ। ਬਹੁਤੇ ਸਾਡੇ ਕੀ ਕਰਦੇ, ਛਾਂ ਵਾਲੇ ਬੂਟਿਆਂ ਵੱਲ ਜ਼ਿਆਦਾ ਉਤਸ਼ਾਹ ਕਰਦੇ ਆ। ਉਹ ਇੱਕ ਕੱਲੀ ਛਾਂ ਹੀ ਆ, ਇਹਨਾਂ ਤੋਂ ਆਪਾਂ ਨੂੰ ਦੋਵੇਂ ਕੰਮ ਹੋਣਗੇ। ਬਾਕੀ ਹੁਣ ਸਾਡੇ ਜਿਹੜੇ ਆ ਇੱਕ ਦੋ ਕੰਮ ਜਿਹੜੇ ਪਿੰਡਾਂ ਦੇ ਹੋਣ ਵਾਲੇ ਰਹਿੰਦੇ ਆ, ਅਸੀਂ ਉਹਨਾਂ ਵਾਸਤੇ ਤੁਹਾਨੂੰ ਦੱਸਾਂਗੇ ਵੀ ਜਿੱਦਾਂ ਸਾਡੇ ਪਿੰਡ ਦੀ ਗਰਾਊਂਡ ਵਾ, ਖੇਡਣ ਵਾਲੀ ਗਰਾਊਂਡ ਜਿਹੜੀ ਬੱਚੇ ਖੇਡਣਗੇ, ਉਹਦੇ ਵਾਸਤੇ ਲਗਭਗ ਕੋਈ ਉੱਨੀ ਲੱਖ ਦਾ ਖਰਚਾ ਆਉਣ ਵਾਲਾ ਵਾ। ਉਹਦੇ ਵਿੱਚੋਂ ਦਸ ਕੁ ਲੱਖ ਰੁਪਈਆ ਜਿਹੜਾ ਉਹ ਪੰਦਰਵੇਂ ਵਿੱਤ ਕਮਿਸ਼ਨ ਚੋਂ ਆ ਜਾਊਗਾ। ਕੋਈ ਸੱਤ ਕੁ ਲੱਖ ਰੁਪਈਆ ਜਿਹੜਾ ਵਾ ਸਾਡੇ ਐਨ ਆਰ ਆਈ ਵੀਰ ਜਿਹੜੇ ਬਾਹਰ ਰਹਿੰਦੇ ਨੇ ਉਹ ਸਹਿਯੋਗ ਕਰਨਗੇ। ਕੋਈ ਲੱਖ ਖੰਡ ਰੁਪਈਆ ਨਰੇਗਾ ਦੇ ਵਿੱਚੋਂ ਵਰਤਿਆ ਜਾਊਗਾ ਤੇ ਕੋਈ ਹੋਰ ਦਾਨ ਪੱਤਰ ਵਾਲੇ ਹੁੰਦੇ ਵੀਰ, ਉਹਨਾਂ ਵੱਲੋਂ ਲੱਖ ਕੁ ਰੁਪਈਆ ਜਿਹੜਾ ਉਹਦੇ ਵਿੱਚ ਪਾ ਕੇ ਉਹ ਜਿਹੜਾ ਕੰਮ ਉਹਨੂੰ ਪੂਰਾ ਮੁਰੰਮਤ ਕੀਤਾ ਜਾਊਗਾ। ਦੂਜੇ ਨੰਬਰ ਤੇ ਜਿਹੜਾ ਵਾ ਪਾਣੀ ਪੀਣ ਵਾਲਾ ਜਿਹੜਾ ਉਹ ਥੋੜ੍ਹਾ ਰਹਿੰਦਾ, ਆਮ ਤੇ ਘਰਾਂ 'ਚ ਟੂਟੀਆਂ ਲੱਗੀਆਂ ਨੇ, ਜਿਹੜੀਆਂ ਥੋੜ੍ਹੀਆਂ ਬਹੁਤੀਆਂ ਲੱਗੀਆਂ ਨੇ, ਰਹਿੰਦੀਆਂ ਵੀ ਆ ਥੋੜ੍ਹਾ ਬਹੁਤਾ ਮੁਹੱਲੇ ਦੇ ਵਿੱਚ, ਉਹ ਕੋਈ ਤੇਰਾਂ ਕੁ ਲੱਖ ਦਾ ਖਰਚਾ ਵਾ। ਉਹਦੇ ਵਿੱਚੋਂ ਕੁਛ ਤੇ ਸਾਨੂੰ ਜਿਹੜਾ ਉਹ ਵਿੱਤ ਕਮਿਸ਼ਨ 'ਚੋਂ ਆ ਜਾਊਗਾ ਦੋ ਕੁ ਲੱਖ ਰੁਪਈਏ ਦਾ ਖਰਚਾ। ਬਾਕੀ ਜਿਹੜਾ ਵਾ ਅੱਠ ਲੱਖ ਰੁਪਈਆ ਸਾਡਾ ਜਿਹੜਾ ਬਾਹਰ ਦੇ ਸਹਿਯੋਗ ਨਾਲ ਇਕੱਠਾ ਹੋ ਜਾਂਦਾ ਵਾ ਤੇ ਦੋ ਕੁ ਲੱਖ ਰੁਪਈਆ ਨਰੇਗਾ ਦੇ ਵਿੱਚ ਪਾਇਆ ਜਾਊਗਾ ਤੇ ਬਾਕੀ ਇੱਕ ਲੱਖ ਰੁਪਈਆ ਜਿਹੜਾ ਹੋਰ ਸੌ ਦਾਨ ਪੱਤਰ ਵਾਲੇ ਬੰਦੇ ਹੈਗੇ ਆ ਉਹ ਉਹਦੇ ਵਿੱਚ ਪਾ ਕੇ ਇਹ ਜਿਹੜਾ ਕੰਮ ਪੂਰਾ ਕੰਪਲੀਟ ਕੀਤਾ ਜਾਊਗਾ। ਇਸ ਤੋਂ ਬਾਅਦ ਸਾਡਾ ਜਿਹੜਾ ਵਾ ਨਸ਼ਿਆਂ ਦੇ ਵਿਰੁੱਧ ਆਮ ਹੀ ਤੁਸੀਂ ਪਿੰਡਾਂ 'ਚ ਵੇਖਿਆ ਹੋਣਾ, ਅੱਗੇ ਵੀ ਸੈਮੀਨਾਰ ਲੱਗੇ ਨੇ ਤੇ ਜਿਹੜਾ ਨਸ਼ਿਆਂ ਦੇ ਵਿਰੁੱਧ ਸੈਮੀਨਾਰ ਉਹ ਕਰਵਾਏ ਜਾਣਗੇ, ਕਿਉਂਕਿ ਉਹਦੇ ਵਿੱਚ ਮਾਹਰ ਡਾਕਟਰਾਂ ਦੇ ਨਾਲ ਡਾਕਟਰ ਆਣ ਕੇ ਉਹਨਾਂ ਨੂੰ ਉਹਨਾਂ ਸੈਮੀਨਾਰਾਂ ਦੇ ਵਿੱਚ ਬੱਚਿਆਂ ਨੂੰ ਸਮਝਾਉਣਗੇ, ਕਿਉਂਕਿ ਉਹ ਗਲਤ ਰਸਤੇ ਨਾ ਤੁਰਨ, ਕਿਉਂਕਿ ਛੋਟੀ ਉਮਰ ਹੁੰਦੀ ਆ, ਬੱਚੇ ਨੂੰ ਜਿਵੇਂ ਲਾਇਆ ਜਾਂਦਾ ਉਸੇ ਮਗਰ ਲੱਗ ਜਾਂਦਾ ਵਾ। ਉਹ ਬੱਚਿਆਂ ਨੂੰ ਸਹੀ ਸਿੱਖਿਆ ਦਿੱਤੀ ਜਾਊਗੀ। ਦੂਸਰੇ ਨੰਬਰ ਦੇ ਉੱਤੇ ਜਿਹੜਾ ਸਿਹਤ ਸੰਬੰਧੀ ਉਹ ਸੈਮੀਨਾਰ ਲਾਏ ਜਾਣਗੇ, ਉਹਦੇ ਵਾਸਤੇ ਵੀ ਸਿਹਤ ਤਾਂ ਹੀ ਸਹੀ ਹੋਊਗੀ ਜੇ ਆਪਾਂ ਬੱਚਿਆਂ ਨੂੰ ਗਰਾਊਂਡ ਦੇ ਵਿੱਚ ਖੜਾਂਗੇ।
ਦੋ ਮਿੰਟ ਰੱਖ।
ਤੇ ਗਰਾਊਂਡ ਦੇ ਵਿੱਚ ਖੜਨ ਦੇ ਨਾਲ ਉਹਦੇ ਵਾਸਤੇ ਚੰਗੇ ਕੋਚ ਦੀ ਲੋੜ ਹੁੰਦੀ ਆ। ਉਹ ਚੰਗਾ ਕੋਚ ਅਸੀਂ ਪ੍ਰਬੰਧ ਕੀਤਾ ਹੋਇਆ ਵਾ। ਉਹ ਬੱਚਿਆਂ ਨੂੰ ਗਰਾਊਂਡ ਦੇ ਵਿੱਚ ਖੇਡਣ ਵਾਸਤੇ ਉਤਸ਼ਾਹ ਕਰਾਂਗੇ, ਤਾਂ ਹੀ ਬੱਚੇ ਜਿਹੜੇ ਉਹ ਚੰਗੀ ਸਿੱਖਿਆ ਨਾਲ ਦੇ ਨਾਲ ਚੰਗੀ ਖੇਡ ਦੇ ਵੱਲ ਤੁਰ ਕੇ ਚੰਗੀ ਸਿਹਤ ਪਾ ਸਕਣਗੇ। ਹੋਰ ਤੁਸੀਂ ਬਹੁਤ ਸਾਰੇ ਸੁਝਾਅ ਸੁਣੇ ਹੋਏ ਨੇ ਇਹਨਾਂ ਦੇ। ਸੋ ਇਹੋ ਜਿਹੇ ਸੈਮੀਨਾਰਾਂ ਦੇ ਵਿੱਚ ਆਉਣ ਦੀ ਤੁਹਾਨੂੰ ਬਹੁਤ ਜ਼ਿਆਦਾ ਲੋੜ ਵਾ। ਮੈਂ ਵੇਖਿਆ ਵੀ ਸ਼ਾਇਦ ਸੋਲਾਂ ਸਤਾਰਾਂ ਪਿੰਡ ਹੀ ਅੱਜ ਦੇ ਦਿਨ ਵਿੱਚ, ਜਿਹਦੇ ਵਿੱਚ ਮੇਰੇ ਹਿਸਾਬ ਨਾਲ ਦੋ ਚਾਰ ਜਾਂ ਪੰਜ ਆਏ ਹੋਣਗੇ। ਸੋ ਹਿੱਸਾ ਜ਼ਰੂਰ ਦਿਆ ਕਰੋ। ਇੰਨਾ ਕੁਝ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਰਪੰਚ ਸਰਦਾਰ ਰੇਸ਼ਮ ਸਿੰਘ ਜੀ, ਰਾਮਪੁਰ ਨਰੋਤਮ ਪਿੰਡ, ਬਲਾਕ ਖਡੂਰ ਸਾਹਿਬ, ਜਿਨ੍ਹਾਂ ਨੇ ਆਪਣੀ ਫੀਡਬੈਕ ਦਿੱਤੀ ਆ। ਸੋ ਬਹੁਤ ਬਹੁਤ ਧੰਨਵਾਦ ਇਹਨਾਂ ਦਾ।